ਆਪਾਂ ਸਾਰਿਆਂ ਨੇ ਨਾ ਅਸਮਾਨ ਦੇ ਵਿੱਚ ਪੂਛਲ ਤਾਰੇ ਦੇਖੇ ਹੋਣਗੇ। ਪੂਛਲ ਤਾਰੇ ਅਸਲ ਦੇ ਵਿੱਚ ਮੀਟੋਰਸ ਹੁੰਦੇ ਆ। ਮੀਟੋਰਸ ਉਹ asteroid ਹੁੰਦੇ ਆ ਜਿਹੜੇ ਕਿਸੇ ਕਾਰਨ ਕਰਕੇ ਧਰਤੀ ਦੇ ਐਟਮੋਸਫੀਅਰ ਦੇ ਵਿੱਚ ਆ ਜਾਂਦੇ ਆ ਤੇ ਉੱਥੇ ਪੂਰੀ ਤਰ੍ਹਾਂ ਜਾਂ ਅੱਧ ਪਚੱਧੇ ਬਲ ਜਾਂਦੇ ਆ। ਜਿਹੜੇ ਪੂਰੀ ਤਰ੍ਹਾਂ ਬਲ ਜਾਂਦੇ ਆ, ਉਹਨਾਂ ਨੂੰ ਮੀਟੋਰਸ ਕਹਿੰਦੇ ਆ, ਜਿਹੜੇ ਸਾਨੂੰ ਰਾਤ ਨੂੰ ਦਿਖਾਈ ਦਿੰਦੇ ਆ। ਇਸ ਤੋਂ ਇਲਾਵਾ ਕੁਝ ਮੀਟੋਰਸ ਉਹ ਹੁੰਦੇ ਆ ਜਿਹੜੇ ਪੂਰੀ ਤਰ੍ਹਾਂ ਨਹੀਂ ਬਲਦੇ ਤੇ ਧਰਤੀ ਤੇ ਆ ਕੇ ਹਿੱਟ ਕਰਦੇ ਆ, ਉਹਨਾਂ ਨੂੰ ਮੀਟੋਰਾਈਟ ਕਿਹਾ ਜਾਂਦਾ। ਇਹ ਮੀਟੋਰਾਈਟ ਜਾਂ ਮੀਟੋਰਸ ਜਿੰਨਾ ਚਿਰ ਧਰਤੀ ਦੇ ਐਟਮੋਸਫੀਅਰ ਦੇ ਵਿੱਚ ਨਹੀਂ ਆਉਂਦੇ, ਅਸਮਾਨ ਸਪੇਸ ਦੇ ਵਿੱਚ ਘੁੰਮਦੇ ਆ, ਉੱਥੇ ਇਹਨਾਂ ਨੂੰ asteroid ਕਿਹਾ ਜਾਂਦਾ। ਇਹਦੇ ਵਿੱਚ mars ਤੇ jupitor ਦੇ ਵਿਚਕਾਰ ਇੱਕ asteroid ਬੈਲਟ ਆ, ਜਿੱਥੇ ਬਹੁਤ ਸਾਰੇ asteroid ਜਿਹੜੇ ਨੇ ਉਹ ਸੂਰਜ ਦੇ ਔਰਬਿਟ ਦੇ ਵਿੱਚ ਘੁੰਮ ਰਹੇ ਨੇ। ਇਹ ਉਹ asteroid ਨੇ ਜਿਹੜੇ ਕਿਸੇ ਕਾਰਨ ਕਰਕੇ ਕਿਸੇ ਪਲੈਨਟ ਦਾ ਰੂਪ ਨਹੀਂ ਲੈ ਸਕੇ। ਇਹ ਕੁਝ ਮੀਟਰ ਤੋਂ ਲੈ ਕੇ ਤੇ ਕੁਝ ਕਿਲੋਮੀਟਰ ਤੱਕ ਇਹਨਾਂ ਦਾ ਸਾਈਜ਼ ਆ। ਜਿਹੜਾ ਸਭ ਤੋਂ ਵੱਡਾ asteroid ਆ, ਉਹਨੂੰ ਸੀਰਸ asteroid ਕਹਿੰਦੇ ਆ ਤੇ ਉਹਦਾ ਸਾਈਜ਼ 940 ਕਿਲੋਮੀਟਰ ਆ। ਇਹਨਾਂ ਐਸਟਰੋਇਡਸ ਨੂੰ ਤਿੰਨ ਭਾਗਾਂ ਦੇ ਵਿੱਚ ਵੰਡਿਆ ਗਿਆ, ਟਾਈਪ C, type S ਤੇ ਟਾਈਪ M। Type C ਦਾ ਮਤਲਬ ਕਾਰਬਨੇਸ਼ੀਅਸ, ਜਿਹੜੇ ਕਾਰਬਨ ਤੋਂ ਬਣੇ ਹੋਏ ਆ। ਟਾਈਪ S ਦਾ ਮਤਲਬ ਸਿਲੀਕੇਸੀਅਸ, ਸਿਲੀਕੇਸੀਅਸ ਮਤਲਬ ਸਿਲੀਕੇਟ ਮਟੀਰੀਅਲ ਦੇ ਬਣੇ ਹੋਏ ਆ ਜਿਹੜੇ, ਤੇ ਟਾਈਪ M ਮਤਲਬ ਮੈਟੈਲਿਕ ਨੇ, ਮੈਟਲ ਨੇ, ਆਇਰਨ ਜਾਂ ਨਿਕਲ। ਹੁਣ ਜਦੋਂ ਇਹ asteroid ਜਿਹੜੇ ਨੇ ਧਰਤੀ ਦੇ ਐਟਮੋਸਫੀਅਰ ਦੇ ਵਿੱਚ ਇੰਟਰ ਹੁੰਦੇ ਆ, ਧਰਤੀ ਦੇ ਐਟਮੋਸਫੀਅਰ ਨੂੰ ਪੰਜ ਭਾਗਾਂ ਦੇ ਵਿੱਚ ਵੰਡਿਆ ਜਾਂਦਾ, ਜਿਹਦੇ ਵਿੱਚ ਪਹਿਲਾ ਭਾਗ ਜਿਹੜਾ ਧਰਤੀ ਦੇ ਬਿਲਕੁਲ ਨੇੜੇ ਆ, ਉਹਨੂੰ ਟ੍ਰੋਪੋਸਫੀਅਰ ਕਹਿੰਦੇ ਆ। ਉਸ ਤੋਂ ਅਗਲੀ ਲੇਅਰ ਨੂੰ ਸਟ੍ਰੈਟੋਸਫੀਅਰ ਕਹਿੰਦੇ ਆ। ਉਸ ਤੋਂ ਉੱਪਰਲੀ ਲੇਅਰ ਨੂੰ ਮੈਸੋਸਫੀਅਰ ਕਹਿੰਦੇ ਆ। ਮੈਸੋਸਫੀਅਰ ਤੋਂ ਉੱਪਰ ਥਰਮੋਸਫੀਅਰ ਤੇ ਥਰਮੋਸਫੀਅਰ ਤੋਂ ਉੱਪਰ ਬਿਲਕੁਲ ਲਾਸਟ ਵਾਲੀ ਲੇਅਰ ਜਿਹੜੀ ਧਰਤੀ ਦੀ, ਉਹ ਐਕਸੋਸਫੀਅਰ। ਇਹ ਜਿਹੜੀ ਬਰਨਿੰਗ ਪ੍ਰੋਸੈਸ ਆ, ਇਹ ਥਰਮੋਸਫੀਅਰ ਤੋਂ ਸ਼ੁਰੂ ਹੋ ਕੇ ਤੇ ਮੈਸੋਸਫੀਅਰ ਤੱਕ ਚੱਲਦੀ ਹੈ। ਇਸੇ ਮੀਟਰੋਇਡ ਕਰਕੇ ਧਰਤੀ ਦੇ ਉੱਤੇ ਇੱਕ ਬਹੁਤ ਵੱਡਾ ਕ੍ਰੇਟਰ ਜਿਹੜਾ ਮਹਾਰਾਸ਼ਟਰ ਦੇ ਵਿੱਚ 50-52 ਹਜ਼ਾਰ ਸਾਲ ਪਹਿਲਾਂ ਬਣਿਆ ਸੀ, ਜਿਹਨੂੰ ਲੋਨਰ ਕ੍ਰੇਟਰ ਕਿਹਾ ਜਾਂਦਾ। ਇਹ ਲੋਨਰ ਕ੍ਰੇਟਰ ਤਕਰੀਬਨ 2 ਕਿਲੋਮੀਟਰ ਤੱਕ ਦਾ ਇਹਦਾ ਜਿਹੜਾ ਡਾਇਆਮੀਟਰ ਆ। ਅੱਜ ਕੱਲ੍ਹ ਇੱਥੇ ਫਰੈਸ਼ ਵਾਟਰ ਇੱਕ ਲੇਕ ਬਣੀ ਹੋਈ ਹੈ।